ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਨਵੀਂ ਵੀਡੀਓ, ਨਵੇਂ ਦਿਨ ਦੀ ਕਰ ਰਹੇ ਹਾਂ ਸ਼ੁਰੂਆਤ। ਸੋ ਇਹਦਾ ਵਲੌਗ ਦੇਖਣਾ ਨਾ ਭੁੱਲਣਾ, ਸਾਰਾ ਵਲੌਗ ਸਕਿਪ ਨਾ ਕਰਿਆ ਕਰੋ, ਵਲੌਗ ਨੂੰ ਰੈਗੂਲਰ ਦੇਖਿਆ ਕਰੋ। ਵਲੌਗ ਰੈਗੂਲਰ ਦੇਖਣ ਨਾਲ ਹੀ ਵਲੌਗ ਦੇਖਣਾ ਸਵਾਦ ਆਉਂਦਾ। ਅਦਰਵਾਈਜ਼ ਜੇ ਆਪਾਂ ਸਕਿਪ ਕਰ ਕਰ ਵਲੌਗ ਦੇਖੀ ਜਾਣਾ, ਉਸ ਕੁਛ ਨਹੀਂ ਪਤਾ ਲੱਗਦਾ ਕੀ ਵਲੌਗ ਦੇ ਵਿੱਚ ਬਣਿਆ, ਕੀ ਤੁਸੀਂ ਦੇਖ ਰਹੇ ਹੋ, ਕੀ ਨਹੀਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵਲੌਗ ਨੂੰ ਸਕਿਪ ਨਾ ਕਰਿਆ ਕਰੋ, ਵਲੌਗ ਨੂੰ ਰੈਗੂਲਰ ਤੇ ਲਗਾਤਾਰ ਵਲੌਗ ਨੂੰ ਦੇਖੋ। ਸੋ ਜਿਹੜੇ ਵਲੌਗ ਦੇ ਪਹਿਲੀ ਵਾਰ, ਵੀਡੀਓ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਵੀਡੀਓ ਵਧੀਆ ਹੁੰਦੀ ਹੈ ਤਾਂ ਲਾਈਕ ਕਰਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਵੀਡੀਓਆਂ, ਵਲੌਗ ਸਾਡੇ ਹੋਰਾਂ ਤੱਕ ਵੀ ਪਹੁੰਚਦੇ ਰਹਿਣ ਤੇ ਬਾਕੀ ਵੀਰ ਇਸ ਵਲੌਗ ਨੂੰ ਦੇਖਦੇ ਰਹਿਣ ਤੇ ਆਨੰਦ ਮਾਣਦੇ ਰਹਿਣ। ਸੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂਆਤ ਕਰਦੇ ਹਾਂ ਜੀ। ਤੇ ਗਰਮੀ ਤਕਰੀਬਨ ਬਾਰਿਸ਼ ਹੋਣ ਤੋਂ ਬਾਅਦ ਫਿਰ ਗਰਮੀ ਫਿਰ ਤੋਂ ਸਟਾਰਟ ਹੋ ਗਈ ਤੇ ਅੱਜ ਫਿਰ ਗਰਮੀ ਬਹੁਤ ਜ਼ਿਆਦਾ ਹੈ। ਤੇ ਬਾਕੀ ਚੱਲਦੇ ਆ, ਆਪਣਾ ਦੇਖਦੇ ਆ ਅੱਜ ਕੰਮ ਕਾਰ ਰੈਗੂਲਰ ਚਲਾਉਣੇ ਕੀ ਬਣਦਾ ਅੱਜ, ਜੋ ਵੀ ਕੁਛ ਹੋਇਆ ਵਲੌਗ ਦੇ ਵਿੱਚ ਤੁਸੀਂ ਦੇਖਦੇ ਰਹੋ। ਤੇ ਸਟਾਰਟ ਕਰਦੇ ਆਪਾਂ ਅੱਜ ਦੇ ਵਲੌਗ ਨੂੰ। ਆਹ ਆਪਣੀਆਂ ਲਿਆਂਦੀਆਂ ਹੋਈਆਂ ਸੀ ਚਿੜੀਆਂ, ਇਹ ਹੁਣ ਬਹੁਤ ਮਸਤ ਗਈਆਂ ਨਾ, ਇਹ ਤਾਂ ਖਾ ਖਾ ਕੱਲੀਆਂ ਬੈਠੀਆਂ ਨੇ। ਚਾਰ ਆਹ ਦਿਨ ਚ ਜਿਹੜਾ ਇਹਨਾਂ ਅਨਾਜ ਦੀ ਕੌਲੀ ਹੈ ਨਾ, ਦਿਨ ਚ ਇਹ ਦੋ ਦੋ ਖਾ ਜਾਂਦੀਆਂ ਨੇ, ਤਿੰਨ ਤਿੰਨ ਵਾਰ ਪੀ ਜਾਂਦੇ ਨੇ ਪਾਣੀ ਸਾਰਾ। ਇਹ ਬਹੁਤ ਹੋ ਰਹੀਆਂ। ਬਾਕੀ ਤੁਹਾਨੂੰ ਪਤਾ ਹੀ ਹੈ ਬੱਚੇ ਸਕੂਲ ਜਾਂਦੇ ਨੇ, ਸਾਰਾ ਖਿੰਡਰ ਖੰਡਿਆਉਣ ਕਮਰੇ 'ਚ ਫੁੱਲ ਹੋਇਆ ਪਿਆ। ਹੁਣ ਬੱਚੇ ਗਏ ਨੇ ਸਕੂਲ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਸਾਫ਼ ਸਫਾਈਆਂ ਕਰਨਗੇ ਤੇ ਆਪਾਂ ਚੱਲਦੇ ਹਾਂ ਜੀ ਆਪਣੇ ਕੰਮ ਧੰਦੇ ਤੇ। ਤੇ ਆਪਣੀ ਗੱਡੀ ਬਿਲਕੁਲ ਤਿਆਰ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਣ ਲੱਗ ਪਈ, ਦੁਪਹਿਰੇ ਗਰਮੀ ਹੁੰਦੀ ਹੈ। ਅੱਜ ਹੁਣ ਕਈ ਦਿਨਾਂ ਤੋਂ ਸਵੇਰ ਤੋਂ ਹੀ ਗਰਮੀ ਫਿਰ ਤੋਂ ਸਟਾਰਟ ਹੋ ਗਈ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਖਾਣਾ ਬ੍ਰੇਕਫਾਸਟ ਕਰਦੇ ਹਾਂ, ਉਸ ਤੋਂ ਬਾਅਦ ਫਿਰ ਚੱਲਦੇ ਹਾਂ ਜੀ ਆਪਣੇ ਕੰਮ ਕਾਰ ਧੰਦਿਆਂ ਤੇ।
जी, मेरा नाम रविंद्र तोमर, हरियाणा से मैं आया हूँ, जिला जींद, तहसील सफीदों। देखो, नशे के खिलाफ पैदल मुक्ति यात्रा लेकर मैं पंजाब में, पंजाब के मूनक में पहुंचा हूँ और मूनक के युवा साथियों ने और मेरे बाबा जी हैं, इन्होंने मिलकर और माता जी भी हैं, साध्वी जी, मेरा बहुत ही मान सम्मान किया है और मैं इनका दिल से धन्यवाद करता हूँ पंजाब वासियों का। पूरा हरियाणा में कवर, पूरा हरियाणा घूम के आया हूँ, नशे के खिलाफ का संदेश दिया मैंने पूरा हरियाणा में अपनी बुग्गी से। अब मैं पूरा पंजाब घूमूंगा। पूरे पंजाब में मैं तीन चार यात्रा मैंने इकट्ठे निकालनी पड़ेंगी, जब जाकर काम चलेगा। एक यात्रा में पंजाब में काम नहीं चलेगा। पंजाब में तो पहले तो पंजाब बलिदान, भारत के लिए बलिदान, सबसे ज़्यादा बलिदान पंजाब ने दिए। तो अब मैं जहाँ जहाँ भी जाता हूँ, मेरे को ये सुनने को मिलता है भाई, जहाँ सबसे ज़्यादा नशा पंजाब में है। मेरे दिल में कटार ही चुभ जाती है जब शहीदों के नाम का पंजाब होया करता, इतना बलिदान दे रखे पंजाब ने देश के लिए। आज वो पंजाब नशे के उस पर बदनाम होता जा रहा है। मैं सारे युवा साथियों को ये संदेश देने आया हूँ, पंजाब वासियों को, जितने भी युवा साथी हैं, नशा ना करें। नशा, अगर तुम नशे की लतपत में रहे तो देश के लिए बलिदान, और स्टेट में ऐसी बहादुर कौम नहीं है जैसे पंजाब में बहादुर कौम।
ਛੁੱਟੀਆਂ ਹਜੇ ਹੋਈਆਂ ਨਹੀਂ, ਨੀਂਦ ਪਹਿਲੀ ਲੱਗ ਗਈ ਹੁਣ ਹੈ। ਉਹ ਕਲਾਕਾਰ ਸਾਹਿਬ, ਕੋਈ ਨਗਮਾ ਹੋ ਜਾਏ।
ਨਹੀਂ, ਨਹੀਂ।
ਹੈ?
ਕੀ?
ਗੀਤ ਸੁਣਾਈਏ ਕੋਈ।
ਕਾਪੀਰਾਈਟ ਆ।
ਕੋਈ ਕਾਪੀਰਾਈਟ ਨਹੀਂ ਆਉਂਦਾ।
ਉਹ ਨਹੀਂ ਯਾਰ, ਮੇਰੀ ਆਵਾਜ਼ ਨਾ ਸਿੰਗਰ ਦੇ ਨਾਲ ਮੈਚ ਹੋ ਜਾਂਦੀ ਆ।
ਨਾ, ਕੋਈ ਕਾਪੀਰਾਈਟ ਨਹੀਂ ਆਉਂਦਾ।
ਬਥੇਰੇ ਆਣਗੇ, ਦੇਖੋ।
ਹੈ?
ਉਹ ਚੈਨਲ ਨਾ ਉਹ ਜੇ ਮੇਰੇ ਕਾਪੀਰਾਈਟ ਬੜੇ ਆਣਗੇ ਜੇ ਮੈਂ ਗਾਤਾ।
ਆ ਕਿਤਾਬਾਂ।
ਹੈ?
ਆ ਕਿਤਾਬਾਂ ਕਿਵੇਂ ਕੱਪ ਸਾਰੇ ਸਮਾਨ।
ਅਰਸ਼ ਦੀ ਹੋਣੀ।
ਤੇਰਾ ਕੀ ਹੈ?
ਮੇਰਾ ਕੁਛ ਨਹੀਂ।
ਬਾਸੀਆਂ ਹੁਣੇ।
ਹਾਂ।
ਉੱਠੋ ਭਾਈ, ਸੌਣ ਦਾ ਟਾਈਮ ਨਹੀਂ ਹੈਗਾ, 7 ਵੱਜ ਗਏ। ਹੈਂ? ਆਪਣੇ ਪੰਛੀ ਕੀ ਕਹਿੰਦੇ ਨੇ, ਪੰਛੀ ਭਾਈ ਆਪਣੇ। ਆ ਜਮਾਂ ਨਹੀਂ ਸੌਂਦੇ, ਜਦੋਂ ਮਰਜ਼ੀ ਨਾਲ ਉਹ ਗੱਲ ਕਰ ਲੈਂਦੇ ਨਾਲ।
ਆਉਂਦੇ ਨੇ।
ਹੈਂ? ਉਹ ਜਾਗੋ, ਚਲੋ ਆਜੋ ਬਾਹਰ। ਬਹੁਤ ਟਾਈਮ ਸੌਂ ਲਏ ਤੁਸੀਂ, ਹੈਂ? ਸੌਣ ਨੂੰ ਕੀ ਤੈਨੂੰ? ਹੈਂ? ਉੱਠੋ।
ਨੀਂਦ ਆਉਂਦੀ।
ਸਾਰੇ ਕੱਟਦੇ ਪਏ ਨੇ।
ਮੈਨੂੰ ਵੀ ਸੈਂਡ ਕਰ। ਠੀਕ ਹੈ।
ਨਹੀਂ, ਨਹੀਂ, ਮੈਂ ਤਾਂ ਕੁਝ ਨਹੀਂ।
ਪਿੱਛੇ। ਠੀਕ ਹੈ ਜੀ।
ਸਾਡੇ ਇੱਕ ਬੰਦੇ ਦਾ ਨਾ ਅੱਜ ਬਰਥਡੇ ਆ, ਬਰਥਡੇ ਪਾਰਟੀ ਦੇਣ ਦਾ ਮਾਰਾ ਲੁਕਦਾ ਫਿਰਦਾ, ਕਿੱਥੇ ਆ ਉਹ? ਹੈਂ? ਹਾਂ ਬਈ, ਪਾਰਟੀ ਦੇਣ ਦਾ ਮਾਰਾ ਲੁਕਦਾ ਫਿਰਦਾ ਹਨਾ। ਹੈਪੀ ਬਰਥਡੇ ਪਹਿਲਾਂ।
Thank you.
ਤੇ ਫਿਰ ਪਾਰਟੀ ਕਦੋਂ ਕਰ ਰਹੇ?
ਪਾਰਟੀ?
ਹੋਰ?
ਇਹ ਤੁਹਾਡਾ ਸਮਾਨ।
ਨਹੀਂ ਕਰਤੀ ਪਾਰਟੀ ਤੇ?
ਹੈ?
ਪਾਰਟੀ ਹੋ ਗਈ?
ਹਾਂ।
ਅੱਛਾ, ਫਿਰ ਮੈਨੂੰ ਇਨਵਾਈਟ ਕਰੀ ਨਹੀਂ ਯਾਰ ਤੁਸੀਂ ਨੇ।
ਆਏ ਨਹੀਂ ਤੁਸੀਂ।
ਬੁਲਾਇਆ ਨਹੀਂ ਤੁਸੀਂ ਨੇ।
ਬੁਲਾਇਆ ਸੀ।
ਕਿਹਨੇ ਬੁਲਾਇਆ ਸੀ?
ਮੈਂ।
ਪਤਾ ਨਹੀਂ, ਮੇਰਾ ਤਾਂ ਕੋਈ ਨੋਟਿਸ ਨਹੀਂ ਪਹੁੰਚਿਆ ਵੀ ਕੋਈ ਐਵੇਂ ਇਨਵੀਟੇਸ਼ਨ ਪਹੁੰਚਿਆ ਵੀ ਮਨਿੰਦਰ ਸਿੰਘ ਦਾ ਜਨਮ ਦਿਨ ਹੈ ਵੀ ਪਹੁੰਚੋ ਜਲਦੀ ਤੋਂ ਜਲਦੀ ਤੁਸੀਂ।
ਮੈਂ ਤਾਂ ਬੁਲਾਇਆ ਸੀਗਾ।
ਅੱਛਾ।
ਆਏ ਲੇਟ ਹੋ ਗਏ ਤੁਸੀਂ।
ਅੱਛਾ, ਹੁਣ ਕਿਹਲੇ ਪਾਰਟੀ ਕੌਣ ਦੇ ਰਿਹਾ ਹੁਣ?
ਫਰਿੱਜ ਦੇ ਰਹੇ ਹਾਂ।
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਹੁਣ ਮਨਾਉਂਦੇ ਆਪਾਂ ਮਨਿੰਦਰ ਸਿੰਘ ਦਾ ਬਰਥਡੇ ਤੇ ਕਰਦੇ ਹਾਂ ਸੈਲੀਬ੍ਰੇਟ। ਤਕਰੀਬਨ ਆਪਾਂ ਅੱਜ ਦੇ ਬਲੌਗ ਨੂੰ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਅੱਜ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀ, ਆਪਣਾ ਸੀ ਅੱਜ ਮਨਿੰਦਰ ਸਿੰਘ ਦਾ ਬਰਥਡੇ। ਅੱਜ ਆਪਾਂ ਦੋ ਬਰਥਡੇ ਸੈਲੀਬ੍ਰੇਟ ਕੀਤੇ ਨੇ ਤੇ ਅੱਜ ਆਪਣਾ ਮਨਿੰਦਰ ਸਿੰਘ ਦਾ ਵੀ ਬਰਥਡੇ ਸੀਗਾ। ਉਹਦੇ ਵਾਸਤੇ ਆਪਾਂ ਸ਼ਹਿਰ ਵਿੱਚ ਵੀ ਗਏ ਸੀਗੇ, ਜੋ ਵੀ ਡਰੈਸ ਵਗੈਰਾ ਸਾਰੇ ਖਰੀਦੇ ਸੀ ਇਹਨੂੰ ਬਰਥਡੇ ਵਾਸਤੇ। ਸੋ ਅੱਜ ਦੇ ਬਲੌਗ ਨੂੰ ਆਪਾਂ ਤਕਰੀਬਨ ਇੱਥੇ ਹੀ ਬੰਦ ਕਰਦੇ ਹਾਂ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।